ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰਾਏਸਰ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ। ਤਿੰਨ ਨਗ ਤੁਹਾਨੂੰ ਦਿਖਾਵਾਂਗੇ, ਇੱਕ ਬੈੜ ਸੂਈ ਸਵਾਈ ਤੇ ਦੋ ਝੋਟੀਆਂ ਤੁਹਾਨੂੰ ਸੂਈਆਂ ਸਵਾਈਆਂ। ਕਿਹੜਾ ਸੂਆ, ਕਦੋਂ ਸੂਈਆਂ, ਕਿੰਨਾ ਦੁੱਧ ਬਾਅਦ ਆ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 62390 ਜੀ, 60696।
ਪਿੰਡ ਜੀ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਤਹਿਸੀਲ ਵੀ ਬਰਨਾਲਾ ਜੀ।
ਹਾਂਜੀ।
ਤੇ ਨੇੜੇ ਤੇੜੇ ਕਿਹੜੇ ਪਿੰਡ ਆ ਗਏ ਵੀਰੇ?
ਨੇੜੇ ਜੀ ਆਪਾਂ ਨੂੰ ਠਿੱਕਰੀ ਵਾਲਾ ਵੀ ਨਾਲ ਲਵੇ ਜੀ, ਕਲਾਲਾ ਵੀ ਲਵੇ।
ਕਿੰਨੇ ਨਗ ਦਿਖਾ ਰਹੇ ਆਪਾਂ ਅੱਜ?
ਆਪਾਂ ਤਿੰਨ ਨਗ ਦਿਖਾਉਣੇ, ਦੋ ਝੋਟੀਆਂ ਜੀ, ਇੱਕ ਗਾਂ ਜੀ।
ਓਕੇ ਜੀ, ਤੇ ਚੰਗਾ ਚੱਲੀ ਜਾਂਦਾ ਵੀਰੇ ਕੰਮ ਕਾਰ?
ਹਾਂ, ਕੰਮ ਪੂਰਾ ਵਧੀਆ ਜੀ।
ਕਿਵੇਂ ਰਹਿੰਦਾ ਰਿਸਪੌਂਸ ਵੀਡੀਓ ਦਾ?
ਵੀਡੀਓ ਦਾ ਪੂਰਾ ਵਧੀਆ ਬਾਈ ਜੀ।
ਓਕੇ ਜੀ।
ਹਾਂਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਵੀਰੇ, ਥਣ ਤੋਂ ਤਿੱਲ ਆ ਇਹ?
ਹਾਂਜੀ। ਇਹ ਬਾਈ ਜੀ ਥਣ ਤੋਂ ਤਿੱਲ ਹੈ ਜੀ।
ਓਕੇ ਜੀ, ਕਿੰਨਾ ਦੁੱਧ ਰੈਡੀ ਆ?
ਦੁੱਧ 9 ਕਿਲੋ, ਬੰਦਾ 8 ਮੰਨ ਕੇ ਲੈ ਜੀ।
ਮਗਰ ਕੀ ਆ ਗਿਆ ਜੀ?
ਮਗਰ ਕੱਟਾ ਜੀ।
ਕਿੰਨੇ ਦਿਨਾਂ ਦੀ ਸੂਈ ਵੀ ਆ?
ਸੂਈ ਨੂੰ ਹੋ ਗਏ ਜੀ ਇਹਨੂੰ 15-17 ਦਿਨ ਜੀ।
15। ਤੇ ਕੱਦ ਕਾਠ ਬੜਾ ਹਨਾ?
ਹਾਂਜੀ ਹਾਂ। ਕੱਲ।
ਖੋਲੋ ਜੀ, ਤੋਰਾ ਕਰਾਈਏ ਚੈੱਕ। ਚੰਗੀ ਹੈ ਜੀ ਸਾਰੀ, ਤੇ ਮਗਰ ਆ ਗਿਆ ਕੱਟਾ ਹਨਾ?
ਹਾਂਜੀ ਹਾਂ।
ਤੇ ਸੀਲ ਸਾਊ ਆ ਵੀਰੇ?
ਹਾਂ, ਜਮਾ ਸੀਲ ਸਾਊ ਹੈ ਜੀ।
ਤਿੰਨ ਥਣਾਂ ਦੀ ਓਕੇ ਆ?
ਓਕੇ ਹੈ ਜੀ, ਕੋਈ ਭੂਰ ਨਹੀਂ, ਕੋਈ ਸਿੱਟ ਨਹੀਂ ਤਿੰਨ ਥਣਾਂ।
ਠੀਕ ਆ ਵੀਰੇ। ਓਕੇ ਜੀ, ਤਿੰਨ ਥਣਾਂ ਦੀ ਬਾਈ ਦਾ ਕਹਿਣਾ ਜਮਾ ਓਕੇ ਆ, ਤੇ ਤਿੱਲ ਦੇਣੀ ਆ ਆਪਾਂ ਕਰਕੇ ਜੀ, ਰੋਹਾਈ ਤਿੱਲ ਆ। ਫੇਸ ਕਰੋ ਚੈੱਕ, ਸਾਈਜ਼ ਵੱਡੇ ਦੀ ਆ ਗਈ ਜੀ, ਕੁਆਲਿਟੀ ਚੰਗੀ ਆ। ਦੇਖੋ, ਜਮੇ ਨਹੀਂ ਆਉਂਦਾ ਵੀਰੇ ਉਹ ਚ ਕੁਛ ਹੁਣ?
ਨਹੀਂ, ਜਮਾ ਹੀ ਨਹੀਂ ਆਉਂਦਾ ਬਾਈ ਜੀ।
ਠੀਕ ਹੈ ਜੀ। ਆ ਦੇਖੋ ਜੀ, ਸਾਈਜ਼ ਚੰਗਾ, ਕੁਆਲਿਟੀ ਚੰਗੀ ਆ। ਲੈ ਚਲੋ ਜੀ। ਆ ਦੇਖੋ, ਲਿਆਓ ਵੀਰੇ, ਤੋਰਾ ਤਾਰਾ ਇੱਕ ਨੰਬਰ ਆ ਜੀ।
ਗੱਲ ਕਰ ਬਾਈ ਜੀ, ਉਹ ਥਣ ਤੋਂ ਮਾਰ ਪਾ ਗਈ ਝੋਟੀ ਤੇ।
ਬਾਕੀ ਦਾ ਸਿੰਗਾਂ ਸੁੰਗਾਂ ਦੀ ਪੂਰੀ ਪ੍ਰੋਪਰ ਸੋਹਣੀ ਆ, ਵੱਡੇ ਸਾਈਜ਼ ਦੀ ਆ ਗਈ।
ਹਾਂ, ਵੱਡੇ ਸਾਈਜ਼ ਦੀ ਝੋਟੀ।
ਆ ਦੇਖੋ ਜੀ। ਪਿੱਠ ਪੂੜੇ ਦੀ ਚੰਗੀ। ਬਾਈ ਦਾ ਕਹਿਣਾ ਵੀ ਦੁੱਧ 9 ਕਿਲੋ, ਆਪਾਂ 8 ਕਹਿ ਕੇ ਦੇਵਾਂਗੇ। ਕਿੰਨੇ ਪੈਸੇ ਬਾਈ ਇਹਦੇ?
ਮੁੱਲ ਕਰਾਂਗੇ ਬਾਈ ਜੀ ਫੋਨ ਤੇ ਸਾਰੇ ਡੰਗਰਾਂ ਦਾ ਜਮਾ ਓਕੇ ਹੈ ਜੀ।
ਤੇ ਧਾਰਾਂ ਧੂਰਾਂ ਦੀ ਓਕੇ ਆ? ਓਕੇ।
ਭਾਵੇਂ ਦੋ ਡੰਗ ਚਾਰ ਡੰਗ ਤਸੱਲੀ ਕਰਕੇ ਲੈ ਕੇ।
ਵੀਡੀਓ ਬਣਾਉਣ ਦਾ ਟਾਈਮ ਆਪਣਾ 12 ਕੁ ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। 6 ਘੰਟੇ ਚਵਾਈ ਦੇ ਵਿੱਚ ਬਾਕੀ ਪਏ। ਸਵੇਰੇ ਕਿੰਨੇ ਵਜੇ ਦੀ ਚਵਾਈ ਹੋਈ ਵੀ ਵੀਰੇ?
6 ਵਜੇ ਦੀ ਹੋਈ ਸੀ ਜੀ।
6, ਫਿਰ 6 ਘੰਟੇ ਬਾਕੀ ਪਿਆ ਹਜੇ ਹਨਾ।
ਹਾਂਜੀ ਹਾਂ।
ਤੇ ਇੱਕ ਇੱਧਰ ਵੱਡੇ ਸਾਈਜ਼ ਆਈ ਝੋਟੀ ਦੇਖੀ ਜਾਂਦੇ ਬਾਈ, ਇਹ ਵੀ ਚੰਗੀ। ਕਿਹੜਾ ਸੂਆ ਸੂਈ ਹੈ ਇਹ?
ਬਾਈ ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਪੀ ਤੇ ਮਗਰ ਕੱਟੀ ਆ ਗਈ ਹਨਾ।
ਅੱਜ ਸੂਈ ਨੂੰ 8 ਦਿਨ ਹੋ ਗਏ ਜੀ ਇਹਨੂੰ। ਮਗਰ ਕੱਟੀ ਆ ਗਈ ਜੀ।
ਦੁੱਧ ਕਿੰਨਾ ਹੁਣ?
ਦੁੱਧ 10 ਕਿਲੋ ਤਿਆਰ ਹੈ ਜੀ, ਬੰਦਾ 9 ਮੰਨ ਕੇ ਲੈ ਜੀ।
ਓਕੇ, ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਫੇਸ ਚੰਗਾ ਜੀ, ਤੇ ਕੱਦ ਕਾਠ ਤਾਂ ਤੁਸੀਂ ਆ ਕੇ ਕਹੋਗੇ ਵੀ ਹਾਂ ਜੀ ਇਸ ਤਰ੍ਹਾਂ ਕੱਦ ਕਾਠ ਦਾ, ਛੋਟੇ ਕੱਦ ਕਾਠ ਦੀ ਨਹੀਂ ਹੈਗੀ।
ਸੰਭੀ ਪਲੀ ਦੀ ਹੈ ਜੀ, ਆਈ ਨਹੀਂ ਹੈ।
ਤੇ ਦੁੱਧ ਫਿਰ ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਸੂਈ ਨੂੰ 7-8 ਦਿਨ ਹੋ ਗਏ ਬਾਈ ਜੀ ਇਹਨੂੰ।
ਦੁੱਧ ਵਧੂ ਫਿਰ ਇਹ ਤਾਂ?
ਦੁੱਧ ਹੋਊ ਜੀ 12-13 ਕਿਲੋ।
ਓਕੇ ਜੀ, ਆਹ ਦੇਖੋ ਚੰਗੀ ਹੈ ਜੀ। ਬਾਕੀ ਵੀਡੀਓ ਜੱਜਮੈਂਟ ਲੇਵਿਆਂ ਦੀ ਉਸ ਹਿਸਾਬ ਨਾਲ ਕਰ ਲਿਓ, ਜਿਵੇਂ 12 ਵਜੇ ਦੇ ਹਿਸਾਬ ਨਾਲ। ਠੀਕ ਹੈ ਜੀ। ਆਹ ਦੇਖੋ ਜੀ, ਲਿਆਓ ਵੀਰੇ। ਚੰਗੀ ਹੈ ਜੀ, ਸਿੰਗ ਥੱਲੇ ਦੀ ਵੀ ਇੱਕ ਨੰਬਰ। ਬਾਈਆਂ ਦਾ ਕਹਿਣਾ ਵੀ ਸੂਆ ਤੀਜਾ ਰਹੀ ਨਾਲ ਜਮਾ, ਤੇ ਹੈ ਵੀ ਤੀਜੇ ਹੀ ਦੱਸਦੀ ਆ।
ਹਾਂਜੀ।
ਆਹ ਦੇਖੋ ਜੀ, ਕਿਉਂਕਿ ਆਪਣੇ ਚੈਨਲ ਤੇ ਬਾਈਆਂ ਦੀ ਕਾਫੀ ਵੀਡੀਓ, ਕੋਈ ਲਾਂਭੇ ਵਾਲਾ ਜਮਾ 1% ਵੀ ਕੰਮ ਨਹੀਂ ਇਹਨਾਂ ਦਾ ਹੈਗਾ। ਜਿਵੇਂ ਦੀਆਂ ਹੈਗੀਆਂ ਉਵੇਂ ਹੈਗੀਆਂ, ਐ ਨਹੀਂ ਵੀ ਦੁੱਧ ਰੋਕ ਦੇਣਗੇ ਜਾਂ ਕੋਈ ਗੱਲ ਹੋਰ ਕਰ ਦੇਣਗੇ। ਸੱਚਾ ਸੁੱਚਾ ਵਪਾਰ ਆ ਜਮਾ। ਆਹ ਦੇਖੋ, ਜਿਹੜੇ ਬੰਦੇ ਨਾਲ ਆਪਾਂ ਨਹੀਂ ਵਰਤੇ ਉਹਦੀ ਆਪਾਂ ਸਿਫਤ ਨਹੀਂ ਕਰਦੇ, ਜਿਹੜਾ ਬੰਦਾ ਸਹੀ ਆ ਉਹਦੀ ਸਿਫਤ ਕਰਨੀ ਪੈਂਦੀ। ਇਹਦੇ ਬਾਈ ਕਿੰਨੇ ਪੈਸੇ ਆ?
ਇਹ ਵੀ ਬਾਈ ਜੀ ਆਪਾਂ ਫੋਨ ਤੇ ਕਰਾਂਗੇ, ਹੋਊਗਾ ਮੁੱਲ ਜਮਾ ਜਾਇਜ਼ ਜੀ।
ਜਾਇਜ਼ ਮੁੱਲ 'ਚ ਮਿਲਣਗੇ ਸਾਰੇ।
ਹਾਂਜੀ ਹਾਂ।
ਤੇ ਹੁਣ ਵੀਰੇ ਬੈਠ ਦੀ ਗੱਲ ਕਰ ਲਈਏ।
ਬਾਈ ਇਹ ਹੋ ਗਏ 2.5-3 ਮਹੀਨੇ ਸੂਈ ਨੂੰ ਜੀ।
ਜਰਸੀ ਆ ਨਾ?
ਜਰਸੀ ਹੈ ਜੀ ਪੰਜਾਬ ਵਾਲੀ, ਮੂੰਹੋਂ ਵਾਲੇ ਚਾਰ ਦੰਦ ਹੈ ਜੀ।
ਮੂੰਹੋਂ ਚਾਰ ਦੰਦ ਆ ਗਈ। ਤੇ ਵੀਰੇ ਕਿੰਨਾ ਦੁੱਧ ਰੈਡੀ ਆ?
ਦੁੱਧ ਤਾਂ ਬਾਈ ਜੀ 16 ਕਿਲੋ, ਬੰਦਾ 15 ਮੰਨ ਕੇ ਲੈ ਜੀ।
ਓਕੇ, ਖੋਲੋ ਜੀ ਉਹਨੂੰ ਵੀ ਤੋਰਾ ਕਰਾ ਕੇ ਚੈੱਕ। ਤੇ ਥਣਾ ਥੁਣਾ ਦੀ ਪੂਰੀ ਵਧੀਆ, ਹੱਥ ਨੂੰ ਤਾਂ ਫਿਰ ਭਰ ਲੂ ਪੂਰਾ ਲੇਵਾ।
ਹਾਂਜੀ ਹਾਂ ਬਾਈ ਜੀ ਪੂਰਾ। ਇਹਦੇ ਸੈਕਸਡ ਸੀਮਨ ਲੱਗਿਆ ਦਾ ਜੀ।
ਓਕੇ ਕਰ ਦੂ ਹੱਥ ਨੂੰ। ਓਕੇ, ਸੀਮਨ ਵੀ ਲੱਗਿਆ ਵਾ ਇਹਦੇ।
ਰੋਮੀਓ ਦਾ ਸੈਕਸਡ ਸੀਮਨ ਲੱਗਿਆ ਦਾ ਇਹਦੇ।
ਓਕੇ, ਠੀਕ ਹੈ ਜੀ।
ਸਟਰਾ ਆਪਣੇ ਕੋਲ ਪਿਆ ਜੀ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ, ਬਾਕੀ ਦੁੱਧ ਰੈਡੀ ਵਾਲਾ ਦੱਸਿਆ ਹੈਗਾ, ਐ ਨਹੀਂ ਗੱਲ ਹੈਗੀ ਹਨਾ, ਜਿੰਨਾ ਹੈਗਾ।
ਹਾਂਜੀ ਹਾਂ। ਸਟਰਾ ਵੀ ਆਪਾਂ ਦਿਖਾ ਦਿੰਦੇ ਵੀਡੀਓ 'ਚ।
ਕੋਈ ਗੱਲ ਨਹੀਂ, ਲਿਆਓ ਜੀ। ਓਕੇ, ਚੰਗਾ ਟੀਕਾ ਭਰਾਇਆ ਬਾਈਆਂ ਨੂੰ ਕਿਉਂਕਿ ਸ਼ੌਂਕ ਹੈਗਾ। ਆਹ ਦੇਖੋ ਜੀ, ਮੁੱਲ ਇਹਦਾ ਵੀ ਵੀਰੇ ਫੋਨ ਤੇ ਕਿ ਫੋਨ?
ਸੈਕਸਡ ਹਾਂ, ਮੁੱਲ ਫੋਨ ਦਾ ਸੈਕਸਡ ਸੀਮਨ ਲੱਗਿਆ ਦਾ ਜੀ।
ਆਹ ਦੇਖੋ ਜੀ, ਆਹ ਦੇਖੋ, ਬਾਕੀ ਦਾ ਆਊਗਾ ਅਗਲਾ ਰੱਖ ਲਈ ਸਾਂਭ ਕੇ, ਠੀਕ ਆ।
ਹਾਂਜੀ ਹਾਂ।
ਤੇ ਇਹਦੀ ਕੀ ਡਿਮਾਂਡ ਆ ਬਈ?
ਇਹ ਵੀ ਆਪਾਂ ਫੋਨ ਤੇ ਕਰਾਂਗੇ ਜੀ ਬਾਈ।
ਜਾਇਜ਼ ਹੀ ਫੋਨ ਤੇ ਉਹੋ ਜਿਹੀ ਗੱਲ ਨਹੀਂ ਹੈਗੀ ਵੀਰੇ, ਮੁੱਲ ਫੋਨ ਤੇ ਹੈਗੇ ਹੋਣਗੇ ਜਮਾ ਜਾਇਜ਼।
ਹਾਂਜੀ ਹੋਊ ਜਮਾ ਜਾਇਜ਼ ਜੀ।
ਤੇ ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ, ਤਿਲ ਝੋਟੀ ਦਿਖਾਤੀ ਹੈ, ਵਾਜਬ ਰੇਟ 'ਚ ਮਿਲੂਗੀ ਤਿਲ ਹਨਾ।
ਹਾਂਜੀ ਹਾਂ ਬਾਈ।
ਤੇ ਇਧਰ ਤਾਜੀ ਝੋਟੀ ਦਿਖਾਤੀ ਹੈ, ਦੋਨੇ ਚੰਗੇ ਸਾਈਜ਼ ਦੀਆਂ ਤੇ 15 ਕਿਲੋ ਤੋਂ 16 ਕਿਲੋ ਦੁੱਧ ਰੈਡੀ ਹਨਾ।
ਹਾਂਜੀ ਹਾਂਜੀ।
ਇਹ ਦਿਖਾਤੀ ਹੁਣ 3 ਮਹੀਨੇ ਸੂਈ ਪੰਜਾਬ ਵਾਲੀ ਜਰਸੀ, ਅੱਗੇ ਸੀਮਨ ਵੀ ਲੱਗਿਆ ਵਾ। ਤੇ ਵੀਰੇ ਨੰਬਰ ਫੇਰ ਬੋਲਦੇ ਆ ਜੀ।
ਨੰਬਰ 62390 ਜੀ, 60696 ਜੀ।
62390696, ਪਿੰਡ ਰਾਏਸਰ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਤੇ ਬਰਨਾਲੇ ਦੇ ਹੈ ਵੀ ਜਮਨ ਨਜ਼ਦੀਕ ਆ। ਤੇ ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ, ਨੰਬਰ ਬਾਈਆਂ ਦਾ ਔਨ ਸਕਰੀਨ ਆ। ਧੰਨਵਾਦ ਜੀ।